ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਸਭ ਠੀਕ ਠਾਕ ਨੇ? ਅੱਜ ਚੱਲੇ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਨ। ਚਲੋ ਜੀ, ਕਰਾਉਂਦੇ ਤੁਹਾਨੂੰ ਵੀ ਦਰਸ਼ਨ ਆਪਾਂ ਰਾਹ ਵਿੱਚ ਜਾ ਕੇ। ਚੱਲੀਏ, ਤੋਰੀਏ ਗੱਡੀ ਘਰੋਂ। ਵਾਹ ਮਾਰ ਸੱਚੇ ਪਾਤਸ਼ਾਹ, ਮਿਹਰਾਂ ਕਰੀਂ ਵਾਹਿਗੁਰੂ, ਤੰਦਰੁਸਤੀ ਖੁਸ਼ੀਆਂ ਬਖਸ਼ੀਂ ਵਾਹਿਗੁਰੂ ਬਾਬਾ ਵਾਹਿਗੁਰੂ। ਆਪਣੇ ਨਾਲ ਚੱਲੇ ਯਾਦਵਿੰਦਰ ਸਿੰਘ ਹੋਣੀ, ਇਹਨਾਂ ਦੀ ਵੀ ਅੱਜ ਯਾਦ ਦੀ ਡਿਊਟੀ ਲੱਗੀ ਬੂਹਾ ਖੋਲ੍ਹਣ ਦੀ। ਲਓ ਜੀ, ਪਹੁੰਚ ਗਏ ਆਪਾਂ ਅੰਮ੍ਰਿਤਸਰ। ਅੰਮ੍ਰਿਤਸਰ ਵਿੱਚ ਬਹੁਤ ਭੀੜ ਭੜੱਕਾ। ਯਾਦਵਿੰਦਰ ਸਿੰਘ ਕਿੱਦਾਂ, ਠੀਕ ਠਾਕ ਆ? ਹੈਂ? ਹੋਰ ਗੱਲਾਂ ਬਾਤਾਂ ਕਰਾਉਣਾ ਹੀ ਤੁਹਾਨੂੰ ਜਾ ਕੇ ਦਰਸ਼ਨ ਦਰਬਾਰ ਸਾਹਿਬ ਜੀ ਦੇ। ਬਹੁਤ ਹੀ ਜ਼ਿਆਦੀ ਭੀੜ ਭੜੱਕਾ ਦਰਬਾਰ ਇੱਥੇ ਅੰਮ੍ਰਿਤਸਰ 'ਚ।
ਹਾਂਜੀ ਹਾਂਜੀ ਹੋਰ।
ਨਗਰ ਕੀਰਤਨ ਨਿਕਲਣ ਦੇ ਅੰਮ੍ਰਿਤਸਰ। ਪਹੁੰਚ ਗਏ ਅੰਮ੍ਰਿਤਸਰ, ਕਰਾਉਂਦੇ ਤੁਹਾਨੂੰ ਵੀ ਦਰਸ਼ਨ। ਗੁਰਦੁਆਰੇ ਨੀ ਨਾ ਵੜਦੀਆਂ ਓਨਾ ਚਿਰ ਤਿਆਰ ਨਾ ਹੋਇਓ ਚੰਗਾ, ਗੁਰਦੁਆਰੇ ਤੱਕ ਤਿਆਰ ਹੁੰਦੀਆਂ ਰਹੇ ਆ। ਉਹ ਜੀ ਪਹੁੰਚ ਗਏ ਆਪਾਂ ਦਰਬਾਰ ਸਾਹਿਬ, ਕਰਾਉਂਦੇ ਤੁਹਾਨੂੰ ਵੀ ਦਰਸ਼ਨ। ਨਾਲ ਆਪਣੇ ਬਹੁਤ ਢਿੱਲੇ ਨੇ ਫੈਮਿਲੀ ਆਪਣੀ। ਯਾਦਵਿੰਦਰ ਸਿੰਘ ਖੁਸ਼ ਹੈ ਪੂਰਾ, ਗੱਲਾਂ 'ਚ ਟੋਏ। ਹੋਰ ਫਿਰ ਪਹੁੰਚ ਗਏ ਜੀ ਆਪਾਂ ਦਰਬਾਰ ਸਾਹਿਬ। ਤੁਰ ਪਓ ਯਾਰ, ਤੁਸੀਂ ਢਿੱਲੇ ਬਹੁਤ ਜੇ। ਹੈਂ, ਤੁਸੀਂ ਇੰਨੇ ਢਿੱਲੇ ਕਿਉਂ ਜੇ ਯਾਰ? ਹੌਲੀ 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 ਕਿਉਂ ਤੁਰਦੇ ਜੇ? ਕੌਣ ਹੌਲੀ ਹੌਲੀ ਤੁਰਦਾ? ਆ ਜਾ। ਹਾਂ। ਜੋੜੇ ਜਮ੍ਹਾਂ ਕਰਾਈਏ ਇੱਧਰ, ਮੁੜ ਕੇ ਮੱਥਾ ਟੇਕੀਏ ਗੁਰੂ ਘਰ। ਵਾਹ। ਕਿਆ ਸੇਵਾ ਲੁੱਟਣ ਜੋੜਿਆਂ ਦੀ।
ਵਾਹਿਗੁਰੂ ਵਾਹਿਗੁਰੂ। ਤੇ ਪਾਤਸ਼ਾਹ ਮੇਰਾ ਕਰੇ। ਵਾਹਿਗੁਰੂ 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 ਵਾਹਿਗੁਰੂ। ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਗੁਰੂ ਰਾਮਦਾਸ ਮੇਰਾ ਕਰੇ ਸੱਚੇ, ਤੰਦਰੁਸਤੀ ਬਖਸ਼ੋ। ਵਾਹਿਗੁਰੂ ਗੁਰੂ ਰਾਮਦਾਸ ਵਾਹਿਗੁਰੂ ਵਾਹਿਗੁਰੂ। ਪਾਤਸ਼ਾਹ ਤੁਹਾਡਾ ਹੀ ਤੰਦਰੁਸਤੀ ਬਖਸ਼ ਮਹਾਰਾਜ, ਖੁਸ਼ੀਆਂ ਬਖਸ਼ ਮੇਰਾ ਹੈ, ਤੰਦਰੁਸਤੀ ਬਖਸ਼ ਮਹਾਰਾਜ, ਖੁਸ਼ੀਆਂ ਬਖਸ਼ ਮੇਰਾ। ਚਲੋ ਜੀ, ਚੱਲੀਏ ਹੁਣ ਘਰਾਂ ਨੂੰ। ਦਰਸ਼ਨ ਮੇਲੇ ਕਰ ਲਏ ਨੇ ਗੁਰੂ ਘਰੋਂ। ਚਲੋ ਤੁਸੀਂ ਕਰਿਓ ਦਰਸ਼ਨ। ਹੁਣ ਜਾਂਦੇ ਆਪਾਂ ਗੱਡੀ ਵੱਲ, ਗੱਡੀ ਪਾਰਕਿੰਗ ਚ ਲਾਈ, ਜਮ੍ਹਾਂ ਕਰਾਈ ਉੱਥੇ। ਲਓ ਜੀ, ਪਹੁੰਚ ਗਏ ਆਪਾਂ ਘਰੇ, ਆ ਗਏ ਗੁਰੂ ਘਰੋਂ ਮੱਥਾ ਟੇਕ ਕੇ। ਰਾਹ ਦੇ ਵਿੱਚ ਇਦਾਂ ਹੀ ਨਾ ਉੱਥੇ ਗੁਰਦੁਆਰੇ ਵੀਡੀਓ ਬਣਾਉਣ ਦਿੱਤੀ ਅੰਦਰ, ਰਾਹ ਦੇ ਵਿੱਚ ਵੀ ਨਹੀਂ ਟਾਈਮ ਜਿਹਾ ਲੱਗਾ ਵੀਡੀਓ ਬਣਾਉਣ ਦਾ। ਹੁਣ ਆ ਗਏ ਪਿੰਡ ਆਪਾਂ ਵਾਪਸ। ਚਲੋ ਜੀ, ਯਾਦ ਕਿੱਦਾਂ ਫਿਰ? ਹੋਰ ਲਿਮਕੇ ਦੀ ਬੋਤਲ ਫੜ ਲਈ ਤੂੰ, ਪੀਣੀ ਆ? ਆ ਇੱਧਰ ਚੀਜ਼ੀਆਂ ਵਾਧੂ ਲਿਆਂਦੀਆਂ ਇਹਨਾਂ
ਗੱਡੀ ਚੀਜ਼ੀਆਂ ਦੀ ਭਰ ਦਿੱਤੀ ਆ ਮਾਮੀ ਦੋਤੇ ਦੀ।
ਮਾਮੀ ਦੋਤੇ ਨੇ ਸਾਰੀਆਂ ਚੀਜ਼ਾਂ ਖਾਣੀਆਂ, ਕੁਰਕੁਰੇ, ਲੇਸ, ਪੌਪਕਾਰਨ ਪੌਪਕਾਰਨ। ਚਲੋ ਜੀ, ਮਿਲਦੇ ਆਪਾਂ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ।